ਸੱਚੀ ਕਾਲ ਜੀ ਸਾਰਿਆਂ ਨੂੰ ਅੱਜ ਬਹੁਤ ਹੀ ਇੱਕ ਚਿੰਤਾਜਨਕ ਤੇ ਦੁਖਦਾਈ ਜਿਹੜੀ ਖਬਰ ਅਖਬਾਰਾਂ 'ਚ ਛਪੀ ਆ ਕਿ ਰੱਖਪੰਗਵਾ ਸਕੂਲ ਐਲੀਮੈਂਟਰੀ ਸਕੂਲ ਜਿੱਥੋਂ ਦੇ ਇੱਕ ਅਧਿਆਪਕ ਨੇ ਛੋਟੀ ਛੋਟੀ ਬੱਚੀਆਂ ਦੇ ਨਾਲ ਬਦਸਲੂਕੀ ਬਹੁਤ ਵੱਡੇ ਪੱਧਰ ਤੇ ਮਿਸਬੀਹਵ ਕੀਤਾ ਔਰ ਮੈਨੂੰ ਇਹ ਉਥੋਂ ਮੈਂ ਹੁਣੇ ਜਿਹੜੀ ਉਹਨਾਂ ਬੱਚੀਆਂ ਦੀ ਦਾਦੀ ਜੀ ਨੇ ਉਹਨਾਂ ਨਾਲ ਮੈਂ ਗੱਲ ਕੀਤੀ ਔਰ ਮੇਰੇ ਧਿਆਨ ਚ ਉਹ ਲੈ ਕੇ ਆਇਆ ਕਿ ਇਹ ਸਾਰਾ ਵਾਕਿਆ 20 ਤਰੀਕ ਤੋਂ ਸਮੇ ਦੇ ਨੇੜੇ ਤੇੜੇ ਦਾ ਹੈ ਜੋ ਉਹਨਾਂ ਨੇ ਮੈਨੂੰ ਦੱਸਿਆ ਔਰ ਉਹਨਾਂ ਨੇ ਇਹ ਗੱਲ ਵੀ ਦੱਸੀ ਕਿ ਕਿਵੇਂ ਉਹਨਾਂ ਨੂੰ ਇਹ ਗੱਲ ਉਦੋਂ ਧਿਆਨ ਚ ਲਿਆਈ ਕਿਉਂਕਿ ਬੱਚੀਆਂ ਨੂੰ ਇੰਨਾ ਡਰਾਤਾ ਗਿਆ ਸੀ ਧਮਕਾਤਾ ਗਿਆ ਸੀ ਉਸ ਰਕੇਸ਼ ਕੁਮਾਰ ਅਧਿਆਪਕ ਵੱਲੋਂ ਕਿ ਉਹ ਘਰ ਜਾ ਕੇ ਗੱਲ ਹੀ ਨਹੀਂ ਕਰਦੀਆਂ ਸੀ ਗੱਲ ਸਾਹਮਣੇ ਤਾਂ ਆਦਾਈ ਜਦੋਂ ਉਹਨਾਂ ਨੇ ਸਕੂਲ ਜਾਣ ਤੋਂ ਇਨਕਾਰ ਕਰਤਾ ਕਮਾਲ ਦੀ ਗੱਲ ਹੈ ਭਗਵੰਤ ਮਾਨ ਜੀ ਤੁਸੀਂ ਸਕੂਲ ਰਿਫਾਰਮਸ ਦੀ ਗੱਲ ਕਰਦੇ ਹੋ ਔਰ ਸਕੂਲ ਚ ਜੋ ਹਲਾਤ ਬਣੇ ਪਏ ਆ ਉਹ ਇਹ ਬੱਚਿਆਂ ਦੇ ਮਾਪੇ ਇਹਨਾਂ ਬੱਚਿਆਂ ਦੇ ਦਾਦਾ ਦਾਦੀ ਆਪ ਮੂੰਹੋਂ ਬਿਆਨ ਕਰ ਰਹੀਏ ਇਸ ਲਈ ਮੈਂ ਡਿਮਾਂਡ ਕਰਦਾ ਕਿ ਪਹਿਲਾਂ ਤਾਂ ਇਹਨਾਂ ਬੱਚਿਆਂ ਨੂੰ ਮਿਸਬੀਹ ਪਤਸਲੋਕੀ ਅਸ਼ਲੀਲ ਹਲਕਤਾ ਕਰਨੀ ਆ ਫਿਰ ਉਹਨਾਂ ਨੂੰ ਡਰਾਉਣਾ ਧਮਕਾਉਣਾ ਉਹਨਾਂ ਨੇ ਕੰਪਲੇਂਟ ਕੀਤੀ ਉਸ ਕੰਪਲੇਂਟ ਦਾ ਕੋਈ ਅਸਰ ਨਹੀਂ ਹੋਇਆ ਇਹ ਤਾਂ ਉਦੋਂ ਰੌਲਾ ਪਿਆ ਜਦੋਂ ਬੱਚਿਆਂ ਨੂੰ ਪੁੱਛਿਆ ਗਿਆ ਕਿ ਤੁਸੀਂ ਆ ਸਕੂਲ ਕਿਉਂ ਨਹੀਂ ਜਾਂਦੇ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਕਿ ਰਕੇਸ਼ ਕੁਮਾਰ ਆ ਗਿਆ ਜ ਸਕੂਲ 'ਚ ਉਹ ਰੱਖ ਭਗਵਾ ਦੇ ਸਕੂਲ 'ਚ ਜਾਣ ਤੋਂ ਇਨਕਾਰ ਕਰ ਜਾਂਦੀਆਂ ਸਨ ਫਿਰ ਜਦੋਂ ਮਾਪਿਆਂ ਨੇ ਆਪਦੇ ਬੱਚਿਆਂ ਨੂੰ ਸ਼ਕਤੀ ਨਾਲ ਪੁੱਛਿਆ ਕਿ ਕੀ ਗੱਲ ਹੈ ਫੇਰ ਉਹਨਾਂ ਨੇ ਦੱਸਿਆ ਕਿ ਸਾਡੇ ਨਾਲ ਉਹ ਅਧਿਆਪਕ ਕੀ ਕਰ ਰਿਹਾ ਜੇ ਉਹ ਬੱਚਿਆਂ ਆਪਦੇ ਮਾਪਿਆਂ ਨੂੰ ਇਹ ਗੱਲ ਕਿਥੇ ਨਾ ਦੱਸ ਦਿਆਂ ਤੇ ਉਹਦਾ ਇਹ ਕੰਮ ਪਤਾ ਨਹੀਂ ਕਿੰਨੇ ਹੋਰਾਂ ਬੱਚਿਆਂ ਨਾਲ ਤੇ ਕਿੰਨੇ ਹੋਰ ਦਿਨ ਚੱਲੀ ਜਾਂਦਾ ਇਸ ਲਈ ਆਇ ਡਿਮਾਂਡ ਇਮੀਡੀਏਟ ਅਰੈਸਟ ਹਲੇ ਤੱਕ ਉਸਤੇ ਪਰਚਾ ਜ਼ਰੂਰ ਜ਼ਰੂਰ ਦਰਜ ਕਰਤਾ ਗਿਆ ਮਗਰ ਉਹਦੀ ਅਰੈਸਟ ਨਹੀਂ ਪਈ ਆ ਉਹਦੀ ਅਰੈਸਟ ਹੋਵੇ ਔਰ ਉਹਨੂੰ ਇਮੀਡੀਏਟਲੀ ਡਿਸਮਿਸ ਕੀਤਾ ਜਾਵੇ ਔਰ ਨਾਲ ਦੇ ਨਾਲ ਇਹ ਇਨਕੁਆਇਰੀ ਮਾਰਕ ਹੋਵੇ ਕਿ ਇਸ ਨੂੰ ਦੱਬਣ ਦੀ ਕਿਉਂ ਕੋਸ਼ਿਸ਼ ਕੀਤੀ ਗਈ ਕਿਉਂਕਿ ਇਹ ਸ਼ਿਕਾਇਤ 20 ਤਰੀਕ ਦੇ ਨੇੜੇ ਤੇੜੇ ਦੀ ਗੱਲ ਹੈ ਔਰ ਅੱਜ ਹੋ ਗਈ 5 ਤਰੀਕ ਦੇ ਚੜ ਗਈ ਹੈ 15 ਦਿਨ ਇਸ ਨੂੰ ਕਿਉਂ ਦਬਾਇਆ ਗਿਆ ਕਿਉਂਕਿ ਕੱਲ ਜਦ ਪਰਚੇ ਥਾਣੇ ਜਾ ਕੇ ਉਹਨਾਂ ਨੇ ਪਰਚਾ ਦਰਜ ਕਰਾਇਆ ਉਸ ਤੋਂ ਬਾਅਦ ਪੁਲਿਸ ਹਰਕਤ ਚ ਆਈ ਹੈ ਮਗਰ ਕੰਪਲੇਂਟ ਉਹਨਾਂ ਨੇ ਪਹਿਲਾਂ ਕੀਤੀ ਸੀ ਉੱਤੇ ਕਾਰਵਾਈ ਕਿਉਂ ਨਹੀਂ ਗਈ ਇਸੇ ਡਿਮਾਂਡਸ ਆ ਫੁੱਲ ਐਕਸ਼ਨ ਅ ਥਰੋਰ ਇਨਕੁਆਇਰੀ ਅणि ਜਿਹੜੇ ਜਿਹੜੇ ਵੀ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀ ਉਹਨਾਂ ਦੇ ਸਭ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਬਹੁਤ ਬਹੁਤ